ਨਮਸਕਾਰ, global Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਅਨੂਜਾ ਸ਼ਰਮਾ। ਪ੍ਰੋਗਰਾਮ ਕੈਫੇ Punjabi ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਵੀ ਕੈਫੇ Punjabi ਦੇ ਵਿੱਚ ਤੁਹਾਡੇ ਨਾਲ ਗੱਲਬਾਤ ਕਰਵਾਉਣ ਦੇ ਲਈ, ਤੁਹਾਡੇ ਨਾਲ ਰਾਬਤਾ ਕਾਇਮ ਕਰਵਾਉਣ ਦੇ ਲਈ ਅਸੀਂ ਐਂਟਰਟੇਨਮੈਂਟ ਇੰਡਸਟਰੀ ਦੇ ਹੀ ਇੱਕ ਇਨਸਾਨ ਨੂੰ ਲੈ ਕੇ ਆਏ ਹਾਂ। ਉਹਨਾਂ ਦੀ ਪਹਿਲੀ Film ਨੂੰ ਤੁਸੀਂ ਬਹੁਤ ਪਿਆਰ ਕੀਤਾ, ਲੋਕਾਂ ਨੇ ਇੰਨਾ ਪਿਆਰ ਦਿੱਤਾ ਕਿ ਉਹ ਸੁਪਰ ਹਿੱਟ ਮੂਵੀ ਬਣ ਗਈ ਲੇਖ। ਬਹੁਤ ਸਾਰੇ ਖੂਬਸੂਰਤ ਐਲੀਮੈਂਟ ਉਸ ਮੂਵੀ ਦੇ ਵਿੱਚ ਰਹੇ, ਬਹੁਤ ਉਹਨਾਂ ਨੂੰ ਅੱਜ ਵੀ ਪਸੰਦ ਕੀਤਾ ਜਾ ਰਿਹਾ ਹੈ। ਲੇਕਿਨ ਹੁਣ ਦੂਜੀ ਮੂਵੀ ਜਿਹਨੂੰ ਲੋਕ ਉਨਾ ਹੀ ਪਿਆਰ ਦੇ ਰਹੇ ਨੇ, ਲੇਕਿਨ ਅਨਫੋਰਚੂਨੇਟਲੀ ਥੋੜਾ ਜਿਹਾ ਪੋਸਟਪੋਨ ਹੋ ਗਈ ਹੈ। ਬਿਲਕੁਲ ਮੈਂ ਗੱਲ ਕਰ ਰਹੀ ਹਾਂ Manvirbrar, ਜਿਹੜੇ ਇਹਦੇ ਡਾਇਰੈਕਟਰ ਨੇ, ਉਹਨਾਂ ਦੇ ਨਾਲ ਅੱਜ ਗੱਲਬਾਤ ਕਰਾਂਗੇ ਔਰ ਉਹਨਾਂ ਦਾ ਇਹ ਸਫ਼ਰ ਕਿਹੋ ਜਿਹਾ ਚੱਲ ਰਿਹਾ ਉਹਦੇ ਉੱਤੇ ਜ਼ਰੂਰ ਝਾਤ ਪਾਵਾਂਗੇ। ਬਹੁਤ ਬਹੁਤ ਸਵਾਗਤ ਹੈ ਸਰ।
Thank you ਜੀ, thank you, thank you so much.
Manveer ji, ਸ਼ੁਰੂਆਤ ਨਾ ਮੈਂ ਇੱਥੋਂ ਕਰਦੀ ਹਾਂ ਕਿ ਜਿਹੜਾ ਇੰਟਰਸਟਿੰਗ ਐਲੀਮੈਂਟ ਮੈਨੂੰ ਲੱਗਦਾ ਹੈ ਲੇਖ, ਲੇਖ ਤੱਕ ਦਾ ਸਫ਼ਰ, ਪਿੱਛੇ ਵਾਲੀ ਬਹੁਤ ਕਹਾਣੀ ਹੈ ਵੱਡੀ, ਉਹ ਕਿਹੋ ਜਿਹਾ ਰਿਹਾ?
ਹਾਂਜੀ, ਲੇਖ ਤੱਕ ਦਾ ਸਫ਼ਰ ਮਤਲਬ ਬਹੁਤ ਵਧੀਆ ਰਿਹਾ ਮੇਰੇ ਲਈ। ਜੇ ਮੈਂ ਬਹੁਤ ਸ਼ਾਰਟ 'ਚ ਦੱਸਾਂ, ਮੈਂ ਬਹੁਤ ਲੱਕੀ ਰਿਹਾ ਬਹੁਤ ਵਾਲੇ ਐਲੀਮੈਂਟਸ ਵਿੱਚ, ਹੈ ਨਾ, ਵੀ ਮੈਨੂੰ ਜੇ ਕੁਝ ਚੀਜ਼ਾਂ ਲਾਈਫ 'ਚ ਮਿਲੀਆਂ ਨੇ ਤਾਂ ਉਹ ਲੱਕ ਬਹੁਤ ਜ਼ਰੂਰੀ ਸੀ ਮੇਰੀ ਲਾਈਫ 'ਚ, ਹੈ ਨਾ। ਉਹ ਮੈਂ ਬਹੁਤ ਲੱਕੀ ਸੀ, ਇਸ ਕਰਕੇ ਮਿਲਦੀਆਂ ਗਈਆਂ। ਤਾਂ ਉਹਦੇ ਵਿੱਚ ਮੈਂ ਮੈਨੂੰ ਲੱਗਦਾ ਬਹੁਤ ਛੋਟੇ ਤਰੀਕੇ ਨਾਲ ਪਤਾ ਨਹੀਂ ਕਿਵੇਂ ਦੱਸ ਪਾਊਂਗਾ, ਕਿਉਂਕਿ ਉਹ ਜਰਨੀ ਬਹੁਤ ਵੱਡੀ ਸੀ ਵੀ ਮੈਂ ਕਿਵੇਂ ਬਚਪਨ ਤੋਂ ਸੀਡ ਪੈਦਾ ਹੋਇਆ ਫਿਲਮਾਂ ਦਾ, ਅਤੇ ਫਿਰ ਕਿਵੇਂ ਗ੍ਰੈਜੂਏਸ਼ਨ ਸਾਇੰਸ 'ਚ ਕਰਨ ਲੱਗ ਗਏ, ਬਟ ਜੀਅ ਨਹੀਂ ਸੀ ਲੱਗਦਾ, ਫਿਰ ਕਿਵੇਂ ਉੱਥੋਂ ਨਿਕਲੇ, ਫਿਰ ਕਿਵੇਂ ਮਤਲਬ ਮੈਂ Film ਮੇਕਿੰਗ ਕਰਨ ਦਿੱਲੀ ਚਲਾ ਗਿਆ, ਫਿਰ ਉੱਥੋਂ ਦਿੱਲੀ Film ਮੇਕਿੰਗ ਕਰਕੇ ਫਿਰ ਬੰਬੇ ਚਲਾ ਗਿਆ ਸਿੱਧਾ ਸਟਰਗਲ ਕਰਨ।
ਹੂੰ
ਫਿਰ ਬੰਬੇ ਜਦੋਂ ਚਲਾ ਗਿਆ, ਫਿਰ ਮੈਂ ਉੱਥੇ ਮਿਲਿਆ ਕੁਝ ਲੋਕਾਂ ਨਾਲ, ਹੈ ਨਾ, ਅਤੇ ਉਦੋਂ ਮੈਂ ਫਸਟ ਟਾਈਮ ਜਗਦੀਪ ਸਿੱਧੂ ਸਰ ਨੂੰ ਵੀ ਮਿਲਿਆ ਸੀਗਾ ਨਾ।
ਹੂੰ
ਅਤੇ ਉਹਨਾਂ ਨਾਲ ਜਦੋਂ ਮੁਲਾਕਾਤ ਹੋਈ, ਉਹਨਾਂ ਨਾਲ ਸਭ ਤੋਂ ਪਹਿਲੀ Film ਮੈਂ ਐਜ਼ ਅਸਿਸਟੈਂਟ ਕੀਤੀ ਸੀ ਛੜਾ।
ਛੜਾ।
ਛੜਾ, ਹਾਂਜੀ, ਦਿਲਜੀਤ ਭਾਜੀ ਵਾਲੀ।
ਹੂੰ
ਅਤੇ ਉਸ Film ਤੋਂ ਜਦੋਂ ਉਹਨਾਂ ਨਾਲ ਮੈਂ ਜੁੜਿਆ ਤਾਂ ਉਸ ਤੋਂ ਬਾਅਦ ਫਿਰ ਮੈਂ ਉਹਨਾਂ ਨਾਲ ਲਗਾਤਾਰ ਉਹਨਾਂ ਨਾਲ ਹੀ ਕੰਮ ਕੀਤਾ।
ਹੂੰ
ਤਾਂ ਕਿਉਂਕਿ ਮੈਂ ਹੁੰਦਾ ਵੀ ਬੰਬੇ ਸੀਗਾ, ਅਤੇ ਤਾਂ ਉਹਨਾਂ ਦੀ Film ਦਾ ਪ੍ਰੀ ਤੋਂ ਲੈ ਕੇ ਪੋਸਟ ਤੱਕ, ਰਿਲੀਜ਼ ਤੱਕ, ਤਾਂ ਉਹ ਸਾਰਾ ਕੁਛ ਮੈਂ ਦੇਖਦਾ ਹੁੰਦਾ ਸੀ, ਹੈ ਨਾ।
ਹੂੰ
ਅਤੇ ਤਾਂ ਮੈਂ ਬਾਹਰ ਕਿਤੇ ਹੋਰ ਕੰਮ ਵੀ ਨਹੀਂ ਕੀਤਾ, ਤਾਂ ਉਹਨਾਂ ਨਾਲ ਹੀ ਕੰਮ ਕੀਤਾ। ਅਤੇ ਉਹ ਕਰਾਫਟ 'ਚ ਹੈ ਹੀ ਬਹੁਤ ਗੁੱਡ ਹੈ ਨਾ, ਜਿਵੇਂ ਤੁਹਾਨੂੰ ਪਤਾ ਹੀ ਹੈ।
ਹੂੰ ਬਿਲਕੁਲ।
ਤਾਂ ਫਿਰ ਉਹ ਜਿਹੜੇ ਸਾਲ ਉਹਨਾਂ ਨਾਲ ਬਿਤਾਏ ਤਾਂ ਉਹ ਬਹੁਤ ਸਿੱਖਣ ਨੂੰ ਮਿਲਿਆ, ਤਾਂ ਹੁਣ ਵੀ ਮਿਲਦਾ, ਮਤਲਬ ਹੁਣ ਵੀ ਉਹਨਾਂ ਤੋਂ ਜਾ ਕੇ ਕੁਛ ਵੀ 2 ਮਿੰਟ ਵੀ ਬਹਿ ਜਾਂਦੇ ਹਾਂ ਉਹਨਾਂ ਨਾਲ, ਤਾਂ ਉਹ ਸਿੱਖਣ ਨੂੰ ਹੀ ਮਿਲਦਾ ਕੁਛ ਨਾ ਕੁਛ, ਹੈ ਨਾ। ਤਾਂ ਮੈਂ ਜੋ ਚੀਜ਼ਾਂ ਸਿੱਖੀਆਂ Film ਮੇਕਿੰਗ ਦੇ ਰਿਲੇਟਡ, ਤਾਂ ਉਹ ਬਹੁਤ ਕੁਝ ਉਹਨਾਂ ਤੋਂ ਸਿੱਖਿਆ। ਹਾਂ, ਨਿੱਜੀ ਤੌਰ 'ਤੇ ਬਹੁਤ ਕੁਝ ਸਿੱਖਿਆ ਉਹਨਾਂ ਤੋਂ ਐਜ਼ ਇਨਸਾਨ ਵੀ, ਬਟ ਆਪਾਂ ਚਲੋ Film ਮੇਕਿੰਗ ਦੀਆਂ ਗੱਲਾਂ ਕਰਦੇ ਹਾਂ, ਤਾਂ ਮੈਂ Film ਮੇਕਿੰਗ ਦੇ ਬਾਰੇ ਉਹਨਾਂ ਤੋਂ ਬਹੁਤ ਕੁਝ ਸਿੱਖਿਆ ਨਾ। ਉਹਨਾਂ ਤੋਂ ਸਿੱਖ ਕੇ ਕੰਮ ਕਰਦੇ ਰਹੇ। ਤਾਂ ਫਿਰ ਇੱਕ ਮੂਮੈਂਟ ਆਇਆ ਸੀਗਾ ਵੀ ਜਦੋਂ ਉਹਨਾਂ ਨੇ ਕੁਝ ਸਕ੍ਰਿਪਟਾਂ ਆਪਦੇ ਅਸਿਸਟੈਂਟਸ ਨੂੰ ਲਿਖਣ ਲਈ ਕਹੀਆਂ ਸੀਗੀਆਂ, ਤੇ ਉਦੋਂ ਕੁਝ ਸਕ੍ਰਿਪਟਸ ਅਸੀਂ ਲਿਖੀਆਂ ਸੀਗੀਆਂ।
ਹੂੰ।
ਅੱਛਾ, ਉਹ ਬਹੁਤ ਪੁਸ਼ ਕਰਦੇ ਸੀ ਨਾ ਇਹਨਾਂ ਚੀਜ਼ਾਂ ਨੂੰ ਲੈ ਕੇ ਵੀ ਕੋਈ ਡਾਇਰੈਕਟਰ ਆਪਦੇ ਅਸਿਸਟੈਂਟਸ ਨੂੰ ਕੋਈ ਹੀ ਹੁੰਦਾ ਜਿਹੜਾ ਇੰਨਾ ਪੁਸ਼ ਕਰਦਾ। ਉਹ ਕਹਿੰਦੇ ਸੀ ਵੀ ਤੁਸੀਂ ਰਾਈਟਿੰਗ ਕਰੋ, ਤੁਸੀਂ ਅੱਗੇ ਵਧਣਾ ਹੈ, ਵੀ ਤੁਸੀਂ ਸਾਰੀ ਉਮਰ ਅਸਿਸਟੈਂਟ ਨਹੀਂ ਬਣਨਾ ਹੈ ਨਾ, ਵੀ ਤੁਸੀਂ ਕੁਛ ਕਰਨਾ ਹੈ, ਐਂ ਕਰੋ, ਐਂ ਕਰੋ। ਤਾਂ ਉਹ ਇੱਕ Script ਰਾਈਟਿੰਗ ਦਾ ਉਹਨਾਂ ਨੇ ਕੁਛ ਇੱਕ ਲੋਕਡਾਊਨ ਦੌਰਾਨ ਸਾਨੂੰ ਕਰਾਇਆ ਸੀਗਾ, ਜਿਹਦੇ 'ਚ ਮੈਂ ਇੱਕ Script ਲਿਖੀ ਸੀ ਜਿਹੜੀ ਉਹਨਾਂ ਨੂੰ ਬਹੁਤ ਅੱਛੀ ਲੱਗੀ ਸੀ।
ਅੱਛਾ।
ਹਾਂ, ਤਾਂ ਉਹ ਇੱਕ Script ਹੈ ਨਾ, ਅਤੇ ਉਹਨਾਂ ਨਾਲ ਉਹ Script ਨੇ ਮੈਨੂੰ ਲੱਗਦਾ ਉਹਨਾਂ ਦੇ ਮਨ 'ਚ ਕੁਛ ਇੱਕ ਵਿਸ਼ਵਾਸ ਬਣਾਇਆ ਮੇਰੇ ਲਈ, ਹੈ ਨਾ। ਅਤੇ ਫਿਰ ਮੌਕਾ ਮੈਨੂੰ ਲੇਖ 'ਚ ਜਗਦੀਪ ਭਾਜੀ ਨੇ ਦਿੱਤਾ ਸੀਗਾ, ਅਤੇ ਵੀ ਜਦੋਂ ਲੇਖ ਪਲੈਨ ਹੋ ਰਹੀ ਸੀਗੀ ਤਾਂ ਉਹ ਪ੍ਰੋਜੈਕਟ ਦਾ ਡਾਇਰੈਕਟ ਕਰਨ ਦਾ ਮੌਕਾ ਮਿਲਿਆ ਮੈਨੂੰ। ਤਾਂ ਉਹ ਮੈਨੂੰ ਲੱਗਦਾ ਕਿਤੇ ਨਾ ਕਿਤੇ ਉਹ Script ਦਾ ਉੱਥੇ ਕੁਛ ਨਾ ਕੁਛ ਜੋੜ ਰਿਹਾ ਜਿਹੜਾ ਮੈਨੂੰ ਉਹਨਾਂ ਨੇ ਮੇਰੇ 'ਤੇ ਵਿਸ਼ਵਾਸ ਕੀਤਾ, ਅਤੇ ਫਿਰ ਮੈਨੂੰ ਫਾਈਨਲੀ ਮੇਰੀ ਡੈਬਿਊ ਐਜ਼ ਏ ਡਾਇਰੈਕਟਰ ਕਰਨ ਦਾ ਮੌਕਾ ਮਿਲਿਆ।
ਹੂੰ।
ਅਤੇ
ਉਹ ਡੈਬਿਊ ਡਾਇਰੈਕਟਰ ਦਾ ਤਾਂ ਸੀਗਾ, ਲੇਕਿਨ ਉਸ ਤੋਂ ਬਾਅਦ ਜਿਹੜੀ Rose Rosy Te Gulab ਹੈ, ਉਹ ਲੇਖ ਦੇ ਵਿੱਚ Gurnambhullar ਨਾਲ ਕੰਮ ਕਰਨਾ ਔਰ ਉਸ ਤੋਂ ਬਾਅਦ ਦੁਬਾਰਾ ਉੱਥੇ ਕੰਮ ਕਰਨਾ, ਮਤਲਬ ਉਹ ਜਿਹੜਾ ਡੈਬਿਊ ਸੀਗਾ ਕਿਸੇ ਨਾ ਕਿਸੇ ਦੀ ਨਜ਼ਰਾਂ 'ਚ ਆ ਕੇ ਉਹ ਵੱਸ ਗਿਆ ਕਿ ਇਹ ਡਾਇਰੈਕਟਰ ਵਧੀਆ, ਹੁਣ ਮੈਂ ਪੈਸੇ ਲਾਣੇ ਆ ਤੇ ਇਹਨੂੰ ਹੀ ਲਊਂਗਾ ਮੈਂ।
ਹਾਂਜੀ ਹਾਂਜੀ, ਲੇਖ ਦੇ ਵਿੱਚ ਅਸੀਂ ਸਾਰੇ ਹਮ ਉਮਰ ਜਿਹੇ ਹੁੰਦੇ ਸੀ, ਹੈ ਨਾ, ਵੀ Tania, ਗੁਰਨਾਮ, ਮੈਂ, ਤਾਂ ਉਹ ਬਹੁਤ ਵਧੀਆ, ਉੱਥੇ ਵੀ ਉਸ ਸੈੱਟ 'ਤੇ ਵੀ ਬਹੁਤ ਵਧੀਆ ਮਾਹੌਲ ਸੀਗਾ।
ਹੂੰ।
ਤਾਂ ਉਦੋਂ ਸਾਡਾ ਇੱਕ ਬੌਂਡ ਬਹੁਤ ਅੱਛਾ ਬਣ ਗਿਆ ਸੀਗਾ ਜੀ। ਤਾਂ ਉਦੋਂ ਗੁਰਨਾਮ ਵੀਰੇ ਨਾਲ ਮੇਰਾ ਇੱਕ ਅੱਛਾ ਰਿਲੇਸ਼ਨ ਬਣ ਗਏ। ਤਾਂ ਉਦੋਂ ਬਾਅਦ ਇੱਕ ਦੋ ਫਿਲਮਾਂ ਜੀਆਂ ਕੁਛ ਮਤਲਬ ਲਾਈਨਅਪ ਸੀਗੇ, ਹਾਲਾਂਕਿ ਲੇਖ ਤੋਂ ਬਾਅਦ ਇਹ ਕਾਫੀ ਟਾਈਮ ਬਾਅਦ ਮੇਰੀ ਸੈਕਿੰਡ Film ਆ ਰਹੀ ਹੈ।
ਹੂੰ।
ਤਾਂ ਉਹ ਕੁਛ ਫਿਲਮਾਂ ਦੇ ਲਾਈਨਅਪ ਸੀਗੇ ਜਿਹੜੇ ਕਿ ਅਨਫੋਰਚੂਨੇਟਲੀ ਉਹ ਵਰਕ ਨਹੀਂ ਕਰ ਪਾਏ। ਬਟ ਫਿਰ ਜਿਵੇਂ ਤੁਸੀਂ ਕਿਹਾ ਵੀ ਲਿਖਿਆ ਹੀ ਜਦੋਂ ਗੁਰਨਾਮ ਨਾਲ ਹੀ ਸੀ, ਹੈ ਨਾ, ਤਾਂ ਉਹ ਫਿਰ ਫਾਈਨਲੀ Rose Rosy ਦਾ ਹੀ ਪੋਸੀਬਲ ਹੋਇਆ।
ਹੂੰ।
ਅੱਛਾ, Rose Rosy ਵੀ ਬਹੁਤ ਹੀ ਮਤਲਬ ਇੱਦਾਂ ਪਲਾਨ ਹੋਈ, ਅਸੀਂ ਪਲਾਨ ਕੁਛ ਹੋਰ ਪ੍ਰੋਜੈਕਟ ਕਰ ਰਹੇ ਸੀਗੇ ਨਾ, ਗੁਰਨਾਮ ਵੀਰੇ ਨਾਲ ਵੀ ਕਿਸੇ ਹੋਰ ਪ੍ਰੋਜੈਕਟ ਬਾਰੇ ਅਸੀਂ ਗੱਲ ਕਰ ਰਹੇ ਸੀ, ਗੁਰਨਾਮ ਵੀਰੇ ਨਾਲ ਮਤਲਬ ਅਸੀਂ ਆਲਮੋਸਟ ਹੋਰ ਪ੍ਰੋਜੈਕਟ ਇੱਕ ਅਸੀਂ ਸਟਾਰਟ ਕਰਨ ਦਾ ਸੋਚ ਰਹੇ ਸੀਗੇ, ਜੋ ਰਾਈਟਰ ਸੀ ਉਹਦੇ ਨਾਲ ਮੈਂ ਕੋਈ ਹੋਰ ਪ੍ਰੋਜੈਕਟ ਕਰ ਰਿਹਾ ਸੀ।
ਅੱਛਾ। ਅੱਛਾ। ਹੂੰ।
ਤਾਂ ਇੱਦਾਂ ਕਿ ਉਹ ਇੱਕਦਮ ਰਾਈਟਰ ਨੇ ਮੈਨੂੰ ਇੱਕ ਕੋਈ ਗੱਲ ਜੀ ਸੁਣਾਈ, ਉਹ Rose Rosy ਦਾ ਜੋ ਮੇਨ ਪੁਆਇੰਟ ਜਿਹਾ ਸੀਗਾ ਉਹ ਇੰਨਾ ਇੰਟਰਸਟਿੰਗ ਜਿਹਾ ਸੀਗਾ, ਜਦੋਂ ਉਹਨਾਂ ਨੇ ਮੈਨੂੰ ਸੁਣਾਇਆ ਤਾਂ ਮੈਂ ਮਤਲਬ ਮੈਨੂੰ ਬਹੁਤ ਇੰਟਰਸਟਿੰਗ ਲੱਗਿਆ, ਮੈਂ ਅੱਗੇ ਗੁਰਨਾਮ ਵੀਰੇ ਨੂੰ ਸੁਣਾਇਆ ਤਾਂ ਉਹਨਾਂ ਨੂੰ ਬਹੁਤ ਇੰਟਰਸਟਿੰਗ ਲੱਗਿਆ। ਤਾਂ ਅਸੀਂ ਜੋ ਐਕਚੁਅਲੀ ਹੋਰ ਚੀਜ਼ਾਂ ਕਰ ਰਹੇ ਸੀਗੇ ਤਾਂ ਉਹ ਛੱਡ ਕੇ ਇੱਕਦਮ ਅਸੀਂ Rose Rosy ਕਰਨ ਲੱਗ ਗਏ, ਹੈ ਨਾ। ਤਾਂ
ਤੁਸੀਂ ਰਾਈਟਰ ਦੀ ਗੱਲ ਕਰ ਰਹੇ ਹੋ, ਪ੍ਰੀਤ ਸੰਘਰੇੜੀ ਜਿਹੜੇ ਨੇ, ਹਨਾ, ਉਹਨਾਂ ਦਾ ਜੋਨਰ ਕੁਝ ਹੋਰ ਹੈ ਕੰਮ ਕਰਨ ਦਾ, ਹਨਾ।
ਪ੍ਰੀਤ ਸੰਘਰੇੜੀ ਜੀ, ਹਾਂਜੀ ਹਾਂਜੀ
ਤੁਸੀਂ ਉਸ ਤੋਂ ਪਹਿਲਾਂ Lekhmovie ਦੇ ਕੇ ਆਏ ਜਿਹੜੀ ਸੁਪਰ ਹਿੱਟ ਚੱਲ ਰਹੀ ਸੀ, ਹਜੇ ਲੋਕਾਂ ਦੇ ਵਿੱਚ ਉਹਦਾ ਖੁਮਾਰ ਉਤਰਿਆ ਨਹੀਂ ਸੀ ਪੂਰੇ ਤਰੀਕੇ ਦੇ ਨਾਲ, ਲੇਕਿਨ ਇੱਕ ਦੂਜੇ ਐਸੇ ਰਾਈਟਰ ਦੇ ਨਾਲ ਕੰਮ ਕਰਨਾ ਜਿਹਦਾ ਜੋਨਰ ਕੁਝ ਹੋਰ ਹੈ, ਇੱਕ ਬਹੁਤ ਵੱਡਾ ਰਿਸਕ ਫੈਕਟਰ ਸੀ।
ਜੀ ਹਾਂਜੀ ਹਾਂਜੀ।
ਕਿੱਦਾਂ ਇਹ ਲਿਆ ਕੇ ਵੀ ਅਸੀਂ ਇਹਦੇ ਉੱਤੇ ਚਾਂਸ ਲੈ ਸਕਦੇ ਹਾਂ?
ਅੱਛਾ, ਇਹ ਪ੍ਰੀਤ ਸੰਘਰੇੜੀ ਦੀ ਇਹ ਫਸਟ Film as a writer, ਤਾਂ ਉਹ ਪਹਿਲਾਂ ਲਿਰਿਕਸ ਰਾਈਟਰ ਰਹੇ।
ਹੂੰ।
ਉਹਨਾਂ ਦਾ ਮਤਲਬ ਜਿਵੇਂ ਤੁਸੀਂ ਕਿਹਾ, ਹਾਂਜੀ, ਉਹ Film ਮੇਕਿੰਗ 'ਚ ਇੱਕ ਜਮਾਂ ਨਵਾਂ ਕਦਮ ਰੱਖ ਰਹੇ ਸੀ, ਹੈ ਨਾ।
ਰਾਈਟ, ਹਾਂ,
ਉਹਨਾਂ ਨਾਲ ਕੀ ਹੋਇਆ, ਇੱਕ ਉਹ ਬਹੁਤ ਉਹ ਵੀ ਇੰਟਰਸਟਿੰਗ ਜਿਹੀ ਗੱਲ ਹੈ। ਜਦੋਂ ਮੈਂ ਲੇਖ ਕਰ ਰਿਹਾ ਸੀਗਾ ਤਾਂ ਮੈਨੂੰ ਉਹਨਾਂ ਦਾ ਮੈਸੇਜ ਆਇਆ, ਇੰਸਟਾ 'ਤੇ ਮੈਸੇਜ ਆਇਆ ਸੀਗਾ। ਉਹਨਾਂ ਨੇ ਕਈਆਂ ਨੂੰ ਸੁਣਾਈਆਂ ਵੀ ਸੀਗੀਆਂ, ਤਾਂ ਉਹਨਾਂ ਨੇ ਮੈਨੂੰ ਮੈਸੇਜ ਕੀਤਾ ਵੀ ਮੈਂ ਤੁਹਾਨੂੰ ਇੱਕ Script ਸੁਣਾਉਣੀ ਹੈ। ਅਤੇ ਮੈਂ ਉਹਨਾਂ ਨੂੰ ਉਦੋਂ ਕਿਹਾ ਵੀ ਅਸੀਂ ਆਲਰੇਡੀ ਇੱਕ ਦੋ ਸਕ੍ਰਿਪਟਾਂ ਆਈਆਂ 'ਤੇ ਕੰਮ ਕਰ ਰਹੇ ਹਾਂ। ਕਈ ਵਾਰੀ ਕੀ ਹੁੰਦਾ, ਕੁਦਰਤੀ ਸੇਮ ਹੋ ਜਾਂਦੀ ਹੈ ਨਾ, ਮਤਲਬ ਕੁਦਰਤੀ ਕਈ ਵਾਰੀ Script ਦਾ ਆਈਡੀਆ ਮਿਲ ਜਾਂਦਾ, ਤਾਂ ਫਿਰ ਉਹ ਇੱਦਾਂ ਲੱਗਦਾ ਯਾਰ ਵੀ ਕਾਪੀ ਕੀਤਾ ਜਾਂ ਹੈ ਨਾ ਵੀ, ਤਾਂ ਉਸ ਚੀਜ਼ ਨਾਲੋਂ ਵੀ ਆਪਾਂ ਹਜੇ ਨਹੀਂ ਮਿਲਦੇ, ਵੀ ਜਦੋਂ ਆਪਾਂ ਅਗਲੇ ਸਾਲ ਮਿਲ ਲੈਂਦੇ ਹਾਂ, ਵੀ ਆਪਾਂ ਜ਼ਰੂਰ ਸੁਣਾਂਗੇ ਤੁਹਾਡੀਆਂ ਸਟੋਰੀਜ਼, ਕੋਈ ਚੱਕਰ ਨਹੀਂ ਹੈ।
ਰਾਈਟ ਰਾਈਟ ਰਾਈਟ।
ਅਤੇ ਉਦੋਂ ਅਸੀਂ ਸੱਚੀ ਮਤਲਬ ਕਿਸੇ ਸਕ੍ਰਿਪਟਸ 'ਤੇ ਕੰਮ ਕਰ ਰਹੇ ਸੀਗੇ ਜਿਹੜੀਆਂ ਕਿ ਬਾਅਦ 'ਚੋਂ ਵਰਕ ਨਹੀਂ ਹੋ ਪਾਈਆਂ। ਬਟ ਉਦੋਂ ਫਿਰ ਕੀ ਹੋਇਆ, ਜਦੋਂ ਮੈਂ ਉਹਨਾਂ ਨੂੰ ਕਿਹਾ ਆਪਾਂ ਅਗਲੇ ਸਾਲ ਮਿਲਦੇ ਹਾਂ, ਪ੍ਰੀਤ ਸੰਘਰੇੜੀ ਬਾਈ ਦਾ ਐਗਜ਼ੈਕਟਲੀ ਇੱਕ ਸਾਲ ਬਾਅਦ ਸੇਮ ਡੇਟ ਨੂੰ ਮੈਨੂੰ ਫਿਰ ਮੈਸੇਜ ਆਇਆ ਕਿ ਵੀ ਤੁਸੀਂ ਮੈਨੂੰ ਕਿਹਾ ਸੀਗਾ ਵੀ ਆਪਾਂ ਅਗਲੇ ਸਾਲ ਮਿਲਦੇ ਹਾਂ ਇੱਦਾਂ ਕਰਕੇ, ਵੀ ਮੈਂ ਤੁਹਾਨੂੰ ਲਾਸਟ ਈਅਰ ਮੈਸੇਜ ਕੀਤਾ ਸੀਗਾ।
ਹੂੰ ਅੱਛਾ।
ਅਤੇ ਮੈਂ ਕਿਹਾ ਯਾਰ ਕਮਾਲ ਹੈ ਨਾ ਵੀ ਬੰਦੇ ਨੇ ਐਗਜ਼ੈਕਟਲੀ ਇੱਕ ਸਾਲ ਬਾਅਦ ਸੇਮ ਡੇਟ 'ਤੇ ਮੈਸੇਜ ਕੀਤਾ। ਅਤੇ ਮੈਂ ਕਿਹਾ ਯਾਰ ਵੀਰੇ ਡੈਫੀਨੇਟਲੀ ਮਿਲਦੇ ਹਾਂ ਨਾ। ਮੈਂ ਉਹਨਾਂ ਨੂੰ ਮਿਲਿਆ ਅਤੇ ਅਸੀਂ ਜਿਵੇਂ ਮੈਂ ਤੁਹਾਨੂੰ ਦੱਸਿਆ ਇੱਕ Script 'ਤੇ ਕੰਮ ਸਟਾਰਟ ਕੀਤਾ। ਮੈਨੂੰ ਉਹਨਾਂ ਦੀ ਇੱਕ Script ਵਧੀਆ ਲੱਗੀ ਅਤੇ ਹੈ ਨਾ ਉਹ ਕੋਈ ਹੋਰ Script ਸੀਗੀ, ਉਹ ਰੋਜ਼ ਰੋਜ਼ ਹੀ ਨਹੀਂ ਸੀਗੀ।
ਹੂੰ ਹੂੰ
ਅਤੇ ਉਹ ਅਸੀਂ Script 'ਤੇ ਕੰਮ ਸਟਾਰਟ ਕੀਤਾ ਅਤੇ ਉਹ ਕਿਸੇ ਹੋਰ ਨਾਲ ਪਲਾਨ ਕਰ ਰਹੇ ਸੀਗੇ ਅਸੀਂ।
ਅੱਛਾ।
ਫਿਰ ਜਿਵੇਂ ਮੈਂ ਦੱਸਿਆ ਵੀ ਇੱਕ ਗੁਰਨਾਮ ਵੀਰੇ ਨਾਲ ਇੱਕ ਹੋਰ ਕੋਈ ਪਲਾਨ ਕਰ ਰਹੇ ਸੀ, ਹੈ ਨਾ।
ਹੂੰ
ਤਾਂ ਫਿਰ ਉਹ ਹੋਇਆ ਕਿ ਅਸੀਂ ਵੈਸੇ ਹੀ ਇੱਦਾਂ ਬੈਠੇ ਸੀ ਕਿਤੇ, ਉਹਨਾਂ ਨੇ ਮੈਨੂੰ ਆਈਡੀਆ ਸੁਣਾਇਆ ਵੀ ਇਹ ਲਿਖਿਆ ਨਹੀਂ ਹੋਇਆ ਅਜੇ, ਵੈਸੇ ਮੇਰੇ ਮਨ 'ਚ ਹੈ ਆਈਡੀਆ।
ਹੂੰ
ਤਾਂ ਉਹ ਬਟ ਇੰਟਰਸਟਿੰਗ ਬਹੁਤ ਲੱਗਿਆ ਸਾਨੂੰ, ਹੈ ਨਾ। ਅਤੇ ਤਾਂ ਫਿਰ ਉਹ ਰੋਜ਼ ਰੋਜ਼ ਹੀ ਇੱਕਦਮ ਜੇ ਹੋ ਗਈ, ਹੈ ਨਾ, ਵੀ ਉਹ ਸੋਚਿਆ ਨਹੀਂ ਸੀ, ਪਲਾਨ ਨਹੀਂ ਸੀ ਕੀਤਾ ਹੋਇਆ।
ਇਹ Gurnambhullar ਨੂੰ ਤੁਸੀਂ ਸੁਣਾਈ ਸੀ ਕਿ ਜਾਂ ਉਸ ਵਕਤ ਤੁਸੀਂ ਇਕੱਠੇ ਬੈਠੇ ਹੋਏ ਸੀ ਫੋਰਚੂਨੇਟਲੀ?
ਨਹੀਂ, ਮੈਨੂੰ ਪਹਿਲਾਂ ਪ੍ਰੀਤ ਬਾਈ ਨੇ ਸੁਣਾਈ ਸੀਗੀ ਅਤੇ ਅਸੀਂ ਅਲੱਗ ਬੈਠੇ ਸੀਗੇ। ਫਿਰ ਮੈਂ ਗੁਰਨਾਮ ਬਾਈ ਨੂੰ ਸੁਣਾਈ ਸੀਗੀ। ਅਸੀਂ ਕਿਉਂਕਿ ਪ੍ਰੀਤ ਬਾਈ ਨਾਲ ਮੈਂ ਇੱਕ ਅਲੱਗ ਪ੍ਰੋਜੈਕਟ 'ਤੇ ਕੰਮ ਕਰ ਰਿਹਾ ਸੀ, ਗੁਰਨਾਮ ਵੀਰੇ ਨਾਲ ਮੈਂ ਇੱਕ ਅਲੱਗ ਪ੍ਰੋਜੈਕਟ 'ਤੇ ਕੰਮ, ਅਸੀਂ ਇਕੱਠੇ ਨਹੀਂ ਸੀ ਹੋਏ, ਹੈ ਨਾ।
ਹੂੰ
ਤਾਂ ਉਹ ਜਦੋਂ ਮੈਨੂੰ ਉਹਨਾਂ ਨੇ ਸੁਣਾਈ ਤਾਂ ਮੈਂ ਅਗਾਂਹ ਉਹਨਾਂ ਨੂੰ ਸੁਣਾਈ, ਮੈਂ ਕਿਹਾ ਯਾਰ ਆਹ ਮੈਂ ਇੱਕ ਆਈਡੀਆ ਸੁਣਿਆ, ਬਹੁਤ ਇੰਟਰਸਟਿੰਗ ਹੈ ਨਾ। ਅਤੇ ਤਾਂ ਜਿਵੇਂ ਕਹਿੰਦੇ ਹੁੰਦੇ ਨਾ, ਹਰ Film ਦੀ ਇੱਕ ਆਪਦੀ ਕਿਸਮਤ ਹੁੰਦੀ ਹੈ, ਤਾਂ ਰੋਜ਼ ਰੋਜ਼ੀ ਮਤਲਬ ਪਲੈਨਡ ਵੀ ਨਹੀਂ ਸੀ, ਉਹ ਵਿੱਚੋਂ ਨਿਕਲ ਕੇ ਆਪੇ ਹੀ ਆ ਕੇ ਇੱਕ ਤਰੀਕੇ ਨਾਲ ਬਣ ਗਈ। ਤਾਂ ਉਹ ਇੱਦਾਂ ਇੱਦਾਂ ਰੋਜ਼ ਰੋਜ਼ੀ।
ਤੇ ਰੋਜ਼ Rosy Te Gulab ਦੀ ਜਿਹੜੀ ਜਰਨੀ ਹੈ, ਉਹਦੇ ਵਿੱਚ ਮਾਹੀ, ਪ੍ਰਾਂਜਲ, Gurnambhullar, ਮਾਹੀ ਔਰ ਪ੍ਰਾਂਜਲ ਦੀ ਪਹਿਲਾਂ ਗੱਲ ਕਰਦੇ ਹਾਂ।
ਹਾਂਜੀ
Gurnambhullar ਨੂੰ ਤਾਂ ਹਰ ਕੋਈ ਜਾਣਦਾ ਹੈ ਨਾ, ਮਾਹੀ ਔਰ ਪ੍ਰਾਂਜਲ ਕਿਵੇਂ ਚੁਣੇ?
ਹਾਂਜੀ। ਐਕਚੁਅਲੀ ਆਪਾਂ ਮਤਲਬ ਹਜੇ ਕਈਆਂ ਨੇ Film ਦੇਖ ਲਈ ਹੈ, ਕਈਆਂ ਨੇ ਦੇਖੀ ਨਹੀਂ ਹੈ ਨਾ। ਤਾਂ ਉਹ ਜੇ ਤੁਸੀਂ ਦੇਖੋਗੇ, ਵੈਸੇ ਇੱਥੇ ਟ੍ਰੇਲਰ ਤਾਂ ਆਊਟ ਆ ਹੀ ਚੁੱਕਿਆ ਨਾ, ਉਹ ਜਿਹੜਾ ਆਰਕੈਸਟਰਾ ਦਾ ਕਰੈਕਟਰ ਸੀ ਨਾ, ਤਾਂ ਉਹ ਮਤਲਬ ਜਦੋਂ ਮਾਹੀ ਸ਼ਰਮਾ ਜਾਂ ਅਸੀਂ ਉਸ ਚੀਜ਼ ਲਈ ਕਾਸਟ ਕਰ ਰਹੇ ਸੀ ਚੀਜ਼ਾਂ ਨੂੰ, ਹੈ ਨਾ, ਤਾਂ ਉਹ ਮਾਹੀ ਸ਼ਰਮਾ ਸਾਨੂੰ ਬਹੁਤ ਕਲੋਜ਼ ਲੱਗਿਆ ਨਾ ਵੀ ਉਹ ਕਰੈਕਟਰ ਨੂੰ, ਕਿਉਂਕਿ ਉਹ ਵੈਸੇ ਹੀ ਆਪਣੇ ਰੀਅਲ ਲਾਈਫ 'ਚ ਬਹੁਤ ਬੋਲਡ ਨੇ, ਹੈ ਨਾ।
ਹੂੰ
ਜਿਵੇਂ ਤੁਸੀਂ ਦੇਖੋਗੇ ਉਹਨਾਂ ਦੇ ਇੰਟਰਵਿਊਜ਼, ਉਹ ਬਹੁਤ ਬੋਲਡਲੀ ਗੱਲ ਕਰਦੇ ਨੇ, ਹੈ ਨਾ।
ਜੀ।
ਤਾਂ ਉਹ ਉਹਨਾਂ 'ਚ ਉਹ ਐਟੀਟਿਊਡ ਸੀਗਾ ਜਿਹੜਾ ਚਾਹੀਦਾ ਸੀ, ਹੈ ਨਾ। ਅਤੇ ਉਹ ਜਦੋਂ ਦੇਖਿਆ ਅਤੇ ਉਹ ਫਿਰ ਉਹਨਾਂ ਨੂੰ ਮਿਲੇ, ਗੱਲਬਾਤ ਕੀਤੀ, ਤਾਂ ਉਹ ਉੱਦਾਂ ਹੀ ਲੱਗਿਆ ਹੈ ਨਾ। ਗੁਰਨਾਮ ਵੀਰੇ ਨੇ ਉਹਨਾਂ ਨੂੰ ਕਾਲ 'ਤੇ ਹੀ ਕਹਿ ਤਾ ਸੀਗਾ ਵੀ ਅਸੀਂ ਤੁਹਾਡੇ ਨਾਲ ਹੀ Film ਕਰ ਰਹੇ ਹਾਂ ਅਤੇ ਵੀ ਓਕੇ ਹੈ ਸਾਡੇ ਲਈ।
ਅੱਛਾ।
ਅਤੇ ਉਹ ਅੱਗਿਓਂ ਕਹਿੰਦੇ ਵੀ ਤੁਹਾਨੂੰ ਲੱਗਦਾ ਵੀ ਮੇਰੇ ਲਈ ਪਰਫੈਕਟ ਰੋਲ ਹੈ? ਅਸੀਂ ਕਿਹਾ ਹਾਂਜੀ, ਅਤੇ ਉਹ ਵੀ ਔਨ ਬੋਰਡ ਆ ਗਏ। ਉਸ ਤੋਂ ਬਾਅਦ ਵੀ ਕਈ ਵਾਰੀ ਹੁੰਦਾ ਨਾ ਵੀ ਅਸੀਂ ਕਾਲ ਤਾਂ ਲੈ ਲਈ, ਲੇਕਿਨ ਉਸ ਤੋਂ ਬਾਅਦ ਜੋ ਅਸੀਂ ਸੋਚਿਆ ਸੀ ਮਤਲਬ ਉਸ ਤੋਂ ਵੀ ਵਧੀਆ ਪਰਫੋਰਮ ਕੀਤਾ ਨਾ ਮੇਰੀਆਂ ਨਜ਼ਰਾਂ 'ਚ ਤਾਂ। ਅਤੇ ਮਤਲਬ ਬਹੁਤ ਹੀ ਵਧੀਆ। ਜਦੋਂ ਤੁਸੀਂ ਇੱਥੇ ਇੰਡੀਆ 'ਚ ਵੀ ਜਦੋਂ ਲੱਗ ਗਈ Film, ਲੋਕੀ ਜਾਣਗੇ ਦੇਖਣ, ਤਾਂ ਐਕਚੁਅਲੀ ਪਤਾ ਲੱਗੂਗਾ ਕਿ ਉਹਨਾਂ ਨੇ ਬਹੁਤ ਸੋਹਣਾ ਕੰਮ ਕੀਤਾ।
ਤੇ ਜਿਹੜੀ ਤੁਸੀਂ ਐਟੀਟਿਊਡ ਦੀ ਗੱਲ ਕੀਤੀ ਹੈ, ਸੈੱਟ ਤੇ ਕਦੀ ਇਹ ਐਟੀਟਿਊਡ ਵਿੱਚ ਆਏ ਜਿਸ ਕੰਮ ਹੋ ਰਿਹਾ ਹੋਵੇ?
ਨਹੀਂ, ਉਹ ਐਟੀਟਿਊਡ ਉਹ ਪੋਜ਼ੀਟਿਵ ਵੇ 'ਚ ਹੈ ਨਾ। ਉਹ ਐਟੀਟਿਊਡ ਵੀ ਉਹ ਉੱਦਾਂ ਐਟੀਟਿਊਡ ਨਹੀਂ, ਮੈਨੂੰ ਲੱਗਦਾ ਇੱਕ ਹਰ ਬੰਦੇ 'ਚ ਇੱਕ ਐਟੀਟਿਊਡ ਹੋਣਾ ਜ਼ਰੂਰੀ ਹੈ ਪੋਜ਼ੀਟਿਵਲੀ, ਹੈ ਨਾ। ਅਤੇ ਉਹ ਐਟੀਟਿਊਡ ਨਾਲ ਹੀ ਬੰਦਾ ਅੱਗੇ ਵੱਧਦਾ। ਉਹ ਨੈਗੇਟਿਵ ਨਹੀਂ ਸੀ ਕਿਸੇ ਵਿੱਚ। ਉਹ ਗੱਲ ਹੈ ਵੀ ਉਹ ਬੋਲਡ ਨੇ, ਹੈ ਨਾ, ਉਹ ਐਟੀਟਿਊਡ ਰੱਖਣਾ ਹੈ। ਉਹ ਜੇ ਆਪਾਂ ਕਿਤੇ ਜਾ ਰਹੇ ਹਾਂ ਤਾਂ ਉਹ ਔਰਾ ਕੈਰੀ ਕਰਦੇ ਨੇ, ਉਹ ਚੀਜ਼ਾਂ ਮੈਟਰ ਕਰਦੀਆਂ, ਹੈ ਨਾ। ਅਤੇ ਉਹ ਕੋਈ ਨੈਗੇਟਿਵ ਚੀਜ਼ ਨਹੀਂ ਸੀਗੀ, ਹੈ ਨਾ, ਵੀ ਜੇ ਉਹ ਤੰਗ ਕਰੂ ਸੈੱਟ 'ਤੇ ਜਾਂ ਕੁਛ, ਉੱਦਾਂ ਦਾ ਕੋਈ ਚੱਕਰ ਨਹੀਂ ਸੀਗਾ। ਤਾਂ ਉਹ ਸਗੋਂ ਦੀ ਉਹ ਕਰੈਕਟਰ ਨੂੰ ਇਨਹੈਂਸ ਕੀਤਾ ਉਸ ਚੀਜ਼ ਨੇ, ਹੈ ਨਾ, ਤਾਂ ਉਹ ਕਰੈਕਟਰ ਲਈ ਹੋਰ ਵਧੀਆ ਕਰਤਾ ਉਹਨਾਂ ਚੀਜ਼ਾਂ ਨੂੰ ਉਹਨੇ।
ਲੇਕਿਨ ਜਿਸ ਵਕਤ ਹੁਣ ਦਰਸ਼ਕਾਂ ਤੱਕ ਵੀ ਇਹ ਗੱਲ ਪਹੁੰਚੀ ਕਿ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਹਾਲੇ ਜਿਹੜੀ ਹੈ ਲਾਂਚ ਨਹੀਂ ਹੋ ਰਹੀ, ਥੋੜ੍ਹੇ ਦਿਨ ਬਾਅਦ ਲਾਂਚ ਹੋਊਗੀ, ਜਦ ਤੁਹਾਨੂੰ ਪਤਾ ਲੱਗਿਆ, ਕਿਉਂਕਿ ਤੁਸੀਂ ਤਾਂ ਪੂਰੀ ਤਿਆਰੀਆਂ ਦੇ ਵਿੱਚ ਸੀ, ਵਧੀਆ ਤਰੀਕੇ ਦੇ ਨਾਲ ਟ੍ਰੇਲਰ ਲਾਂਚ ਹੋਇਆ, ਵੱਖ-ਵੱਖ ਥਾਵਾਂ ਤੇ ਜਾ ਕੇ ਲਾਂਚ ਕੀਤਾ ਗਿਆ, ਉਹ ਤੁਹਾਡੇ ਵਾਸਤੇ ਕੀ ਪੁਆਇੰਟ ਸੀ ਜਦੋਂ ਇੱਕੋ ਦਮ ਪਤਾ ਲੱਗਾ ਕਿ ਯਾਰ ਇਹ ਤਾਂ 24 ਤਰੀਕ ਨੂੰ ਆ ਹੀ ਨਹੀਂ ਰਹੀ?
ਹਾਂਜੀ ਜੀ ਜੀ। ਆਲਮੋਸਟ ਇੱਕ ਸਾਲ ਲੱਗ ਜਾਂਦਾ ਇੱਕ Film ਬਣਾਉਣ ਨੂੰ, ਉਹਦੀ Script ਰਾਈਟਿੰਗ ਸਟਾਰਟ ਕਰਨ ਤੋਂ, ਆਈਡੀਆ ਤੋਂ ਲੈ ਕੇ ਰਿਲੀਜ਼ ਤੱਕ, ਹੈ ਨਾ, ਆਲਮੋਸਟ ਇੱਕ ਸਾਲ ਲੱਗ ਜਾਂਦਾ ਇੱਕ Film ਨੂੰ। ਤਾਂ ਜੇ ਕੋਈ ਬੰਦਾ ਮਤਲਬ ਇੱਕ ਸਾਲ ਮਿਹਨਤ ਕਰਦਾ ਹੁੰਦਾ ਅਤੇ ਇੱਕਦਮ ਮਤਲਬ ਅਸੀਂ ਪੂਰਾ ਪਲੈਨਡ ਸੀ, ਅਸੀਂ ਜਮਾਂ ਰੈਡੀ ਸੀ, ਹੈ ਨਾ, ਟ੍ਰੇਲਰ ਆ ਚੁੱਕਾ ਸੀ, ਗਾਣੇ ਆ ਚੁੱਕੇ ਸੀ, ਜਿਵੇਂ ਤੁਸੀਂ ਆਪਾਂ ਗੱਲ ਕਰ ਰਹੇ ਸੀ ਵੀ ਉਹ Film ਦੇ ਬਾਰੇ ਲੋਕੀ ਗੱਲਾਂ ਕਰਨ ਲੱਗ ਗਏ ਸੀ, ਲੋਕੀ ਇੰਟਰਸਟਿਡ ਹੋ ਗਏ ਸੀ, ਹੈ ਨਾ, ਉਹਨਾਂ ਨੇ Film ਦੇਖਣ ਜਾਣਾ ਸੀਗਾ।
ਬਿਲਕੁਲ, ਹਾਂ।
ਅਤੇ ਇੱਕਦਮ ਜਦੋਂ ਕਹਿ ਦਿੱਤਾ ਜਾਂਦਾ ਵੀ ਨਹੀਂ ਯਾਰ, ਵੀ ਜਿਹੜੀ ਚੀਜ਼ ਲੋਕੀ ਐਕਸਾਈਟਿਡ ਹੈ ਤੁਸੀਂ ਉਹ ਲੋਕਾਂ ਸਾਹਮਣੇ ਲੈ ਕੇ ਨਹੀਂ ਜਾ ਸਕਦੇ, ਤਾਂ ਉਹ ਬਹੁਤ ਹਰਟਫੁਲ ਹੁੰਦਾ ਹੈ ਨਾ।
ਹੂੰ
ਅਤੇ ਮਤਲਬ ਕਿ ਆਲਮੋਸਟ ਰਵਾ ਹੀ ਦਿੰਦਾ ਬੰਦੇ ਨੂੰ, ਤਾਂ ਉਹ ਬਹੁਤ ਹਾਰਡ ਹੁੰਦੀ ਹੈ ਉਹ ਚੀਜ਼।
ਹੂੰ
ਸੈਂਸਰ ਬੋਰਡ ਦੀ ਰਿਸਪੈਕਟ ਕਰਦੇ ਹਾਂ ਆਪਾਂ ਨਾ, ਇਲੈਕਸ਼ਨ ਕਮਿਸ਼ਨ ਦੀ ਵੀ ਰਿਸਪੈਕਟ ਕਰਦੇ ਹਾਂ। ਜੋ ਚੀਜ਼ਾਂ ਹੋਈਆਂ ਉਹ ਅਸੀਂ ਸੋਚੀਆਂ ਨਹੀਂ ਸੀਗੀਆਂ, ਹੈ ਨਾ, ਉੱਦਾਂ ਹੋ ਸਕਣਗੀਆਂ। ਤਾਂ ਜੇ ਸਾਨੂੰ ਕੁਛ ਮਾੜਾ ਮੋਟਾ ਵੀ ਆਈਡੀਆ ਹੁੰਦਾ ਤਾਂ ਫਿਰ ਅਸੀਂ ਸ਼ਾਇਦ ਉਸ ਹਿਸਾਬ ਨਾਲ ਪਲਾਨ ਕਰ ਲੈਂਦੇ, ਹੈ ਨਾ ਚੀਜ਼ਾਂ। ਤਾਂ ਉਹ ਕਿਸਮਤ ਨਾਲ ਹੋ ਗਈਆਂ ਅਤੇ ਉਹ ਬਹੁਤ ਅਨਪਲੈਨਡ ਜਿਹੀਆਂ ਹੋ ਗਈਆਂ ਚੀਜ਼ਾਂ, ਬਟ ਹੁਣ ਕੀ ਕਰ ਸਕਦੇ ਹਾਂ।
ਲੇਕਿਨ ਤੇ ਉਸ ਤੋਂ ਬਾਅਦ ਕਿਉਂਕਿ ਇੱਕ ਕਾਰਨ ਵਿੱਚ ਬਣਾ ਦਿੱਤਾ ਗਿਆ ਕਰਮਜੀਤ ਅਨਮੋਲ ਨੂੰ ਕਿ ਅੱਛਾ ਠੀਕ ਹੈ, ਉਹ ਸਿਆਸਤ ਦੇ ਵਿੱਚ ਚਲੇ ਗਏ, ਇੱਕ ਬੈਰੀਅਰ ਉਹਨੂੰ ਕ੍ਰੀਏਟ ਕਰ ਦਿੱਤਾ ਗਿਆ।
ਹਾਂਜੀ,
ਬਾਅਦ ਚੋਂ ਕਰਮਜੀਤ ਅਨਮੋਲ ਦਾ ਕਾਲ ਆਇਆ ਤੁਹਾਨੂੰ ਕਿ ਯਾਰ ਇੱਦਾਂ ਇੱਦਾਂ, ਕੀ ਕੋਈ ਵੀ ਗੱਲ ਕੀਤੀ ਹੋਵੇ?
ਐਕਚੁਅਲੀ ਉਹ ਕਾਰਨ ਕੁਛ ਹੈ ਨਹੀਂ ਇੱਦਾਂ ਨਾ ਵੀ ਕਰਮਜੀਤ ਭਾਜੀ ਦੀ ਕੋਈ ਗਲਤੀ ਹੈ, ਹਨਾ, ਨਾ ਹੀ ਉਹਨਾਂ ਦੀ ਸੈਂਸਰ ਬੋਰਡ ਦਾ ਕੁਛ ਇਹਦੇ ਵਿੱਚ ਇਸ਼ੂ ਨਾ। ਉਹ ਐਕਚੁਅਲੀ ਸਿਚੁਏਸ਼ਨਸ ਇੱਦਾਂ ਦੀਆਂ ਬਣ ਗਈਆਂ ਵੀ ਉਹ ਆਪਣੇ ਪੰਜਾਬ 'ਚ ਇਲੈਕਸ਼ਨ 1 ਜੂਨ ਨੂੰ ਹੋ ਗਏ, ਹਨਾ।
ਜੀ।
ਪਹਿਲਾਂ ਜਦੋਂ ਅਸੀਂ ਸੋਚ ਰਹੇ ਸੀ ਵੀ ਆਪਾਂ ਡੇਟਸ ਆਉਣਗੀਆਂ, ਆਪਾਂ ਨੂੰ ਨਹੀਂ ਸੀ ਪਤਾ ਵੀ ਪੰਜਾਬ ਦੇ ਜਿਹੜੇ ਇਲੈਕਸ਼ਨਸ ਹੋਣਗੇ ਉਹ ਲਾਸਟ ਡੇਟ ਹੈ 1 ਜੂਨ, ਹਨਾ, ਵੀ ਜਿੰਨੇ ਆਪਣਾ, ਹਾਂ, ਤਾਂ ਉਹ ਬਹੁਤ ਸਾਰੇ ਛੋਟੇ ਛੋਟੇ ਚੀਜ਼ਾਂ ਨੇ ਐਡ ਔਨ ਕਰਤਾ ਨਾ ਉਹਨਾਂ ਚੀਜ਼ਾਂ ਨੂੰ, ਤੇ ਉਹ ਮਤਲਬ ਇਲੈਕਸ਼ਨ ਲੇਟ ਹੋ ਗਏ, ਤਾਂ ਮਤਲਬ ਐਜ਼ ਇਨ ਉਹਨਾਂ ਦੀ ਪੰਜਾਬ 'ਚ ਡੇਟ 1 ਜੂਨ ਦੀ ਆ ਗਈ, ਤੇ ਫਿਰ ਉੱਧਰੋਂ ਕਰਮਜੀਤ ਭਾਜੀ ਦਾ ਉੱਧਰ ਜੁਆਇਨ ਕਰਨਾ, ਤੇ ਫਿਰ ਸੈਂਸਰ ਬੋਰਡ ਨੂੰ ਮਤਲਬ ਕਿਤੇ ਨਾ ਕਿਤੇ ਲੱਗਣਾ ਵੀ ਜੇ Film ਰਿਲੀਜ਼ ਹੁੰਦੀ ਹੈ ਤਾਂ ਉਹ ਉਹਨਾਂ ਦੀ ਥਿੰਕਿੰਗ ਹੈ ਨਾ ਵੀ ਆਪਾਂ ਐਜ਼ ਸੱਚ Film 'ਚ ਇੱਦਾਂ ਕੁਛ ਵੀ ਨਹੀਂ ਹੈਗਾ ਵੀ ਜੇ ਲੱਗੇ ਵੀ ਆਪਾਂ ਪੋਲੀਟੀਕਲੀ ਕਿਸੇ ਵੀ ਤਰੀਕੇ ਨਾਲ ਕਨੈਕਟ ਨਹੀਂ ਕਰ ਸਕਦੇ।
7th phase ਜੀ। ਹੂੰ
ਉਹ Film 'ਚ ਕੁਛ ਇੱਦਾਂ ਦਾ ਹੈ ਹੀ ਨਹੀਂ ਹੈ ਨਾ, ਨਾ ਹੀ ਉਹ ਸੋਚ ਕੇ ਬਣਾਇਆ ਪਿਆ ਹੈ ਨਾ ਵੀ ਆਪਾਂ ਵੀ ਕੱਲ੍ਹ ਨੂੰ ਕਰਮਜੀਤ ਭਾਜੀ ਨੇ ਜਾਣਾ ਵੋਟਾਂ 'ਚ ਜਾਂ ਵੀ ਉੱਦਾਂ ਦੀ ਕੋਈ, ਹਾਂ, ਨਾ ਉਹਨਾਂ ਦਾ ਕੋਈ ਕਸੂਰ ਸੀਗਾ, ਨਾ ਉਹਨਾਂ ਦਾ ਕੋਈ ਕਸੂਰ ਸੀਗਾ, ਵੀ ਉਹ ਸੋਲਵ ਕਰਨ ਲਈ ਨਾ ਉਹ ਕੁਛ ਕਰ ਸਕਦੇ ਸੀਗੇ, ਨਾ ਉਹ ਕੁਛ ਕਰ ਸਕਦੇ ਸੀਗੇ, ਤਾਂ ਉਹਦੇ ਵਿੱਚ ਫਿਰ ਉਹ ਫਸ ਹੀ ਗਏ ਅਸੀਂ ਤਾਂ ਐਜ਼ ਸੱਚ।
ਹੂੰ ਹਾਂ, ਰਾਈਟ। ਉਸ ਵਕਤ ਤੱਕ ਤਾਂ ਪਤਾ ਵੀ ਨਹੀਂ ਸੀਗਾ ਕਿ ਇਹ ਹੋਣਾ ਹੈ। ਹਾਂ। ਹੂੰ ਤੇ ਫਿਰ ਜਿਸ ਵਕਤ ਇਹ ਮੂਵੀ ਦੀ ਗੱਲ ਕਰਦੇ ਦੋ, ਤਾਂ ਹੁਣ ਚਲੋ ਬਾਹਰਲੇ ਲੋਕ ਤਾਂ ਦੇਖ ਰਹੇ ਨੇ, ਪਿਆਰ ਵੀ ਕਰ ਰਹੇ ਨੇ।
ਹਾਂਜੀ
ਮੈਂ Gurnambhullar ਦੇ ਸਨੈਪਚੈਟ ਤੇ ਵੀ ਦੇਖਦੀ ਰਹਿੰਦੀ ਆ, ਉੱਥੇ ਲੋਕਾਂ ਦੇ ਵਿਊਜ਼ ਜਿਹੜੇ ਆ ਰਹੇ ਨੇ ਉਹ ਵਧੀਆ ਨੇ, ਲੋਕ ਉੱਦਾਂ ਵੀ ਬਹੁਤ ਅੱਛੇ ਵਿਊਜ਼ ਦੇ ਰਹੇ ਨੇ।
ਹਾਂਜੀ ਹਾਂਜੀ
ਪੰਜਾਬ 'ਚ ਵੀ ਜਲਦੀ ਲੱਗੇਗੀ।
ਜੀ।
ਅਗਲਾ ਪ੍ਰੋਜੈਕਟ ਕਿਹੜਾ ਹੈ? ਕਿਉਂਕਿ ਲੋਕ ਉਹ ਜਲਦੀ ਦੇਖਣਾ ਚਾਹਣਗੇ, ਲੇਖ ਤੋਂ ਬਾਅਦ ਗੈਪ ਵੱਡਾ ਹੋ ਗਿਆ।
ਅਗਲਾ ਪ੍ਰੋਜੈਕਟ ਵੀ ਗੁਰਨਾਮ ਵੀਰੇ ਨਾਲ ਹੀ ਹੈ ਜੀ ਮੇਰਾ ਪਲੈਨਡ, ਤੇ ਮਨੀਸ਼ ਸਾਹਨੀ ਜੀ ਹੀ ਪ੍ਰੋਡਿਊਸਰ ਨੇ ਉਹਦੇ 'ਚ, ਸੇਮ ਟੀਮ ਹੈ ਐਕਚੁਅਲੀ। ਜਿਵੇਂ ਹੁਣ ਮੈਂ ਤੁਹਾਨੂੰ ਦੱਸ ਰਿਹਾ ਸੀ ਨਾ ਵੀ ਇਸ ਟੀਮ ਦਾ ਜਦੋਂ ਸੈੱਟ ਐਕਸਪੀਰੀਅੰਸ ਇੰਨਾ ਜ਼ਿਆਦਾ ਵਧੀਆ ਸੀ ਨਾ, ਤਾਂ ਸਾਨੂੰ ਸਭ ਨੂੰ ਲੱਗਿਆ ਯਾਰ ਵੀ ਇੱਕ ਪ੍ਰੋਜੈਕਟ ਤਾਂ ਇਕੱਠੇ ਹੋਰ ਕਰਨਾ ਚਾਹੀਦਾ ਹੈ ਨਾ। ਤਾਂ ਉਹ ਸੇਮ ਟੀਮ ਹੈ ਨਾ ਵੀ ਗੁਰਨਾਮ ਵੀਰਾ, ਮਨੀਸ਼ ਸਾਹਨੀ ਭਾਜੀ ਪ੍ਰੋਡਿਊਸਰ ਨੇ, ਤਾਂ ਉਹ ਸੇਮ ਟੀਮ ਨਾਲ ਅਸੀਂ 1 ਸਤੰਬਰ 'ਚ Film ਸ਼ੂਟ ਕਰ ਰਹੇ ਹਾਂ, ਤੇ ਉਹਦਾ ਟਾਈਟਲ ਵਗੈਰਾ ਹਜੇ ਫਾਈਨਲ ਨਹੀਂ ਹੋਇਆ, ਤੇ ਜਦੋਂ ਫਾਈਨਲ ਹੋਊਗਾ ਤੇ ਅਸੀਂ ਪੋਸਟਰ ਵੀ ਪ੍ਰੋਪਰਲੀ ਅਨਾਉਂਸ ਕਰਾਂਗੇ।
ਸੇਮ ਟੀਮ ਦੀ ਗੱਲ ਜਿਵੇਂ ਤੁਸੀਂ ਕਰਦੇ ਹੋ, ਇੱਕ ਟੀਮ ਵਰਕ ਬਹੁਤ ਇੰਪੋਰਟੈਂਟ ਹੁੰਦਾ ਔਰ ਇੱਕ ਪੂਰੀ Film ਨੂੰ, 2.5 ਘੰਟੇ ਦੀ ਮੂਵੀ ਨੂੰ ਤਿਆਰ ਕਰਨ ਦੇ ਵਾਸਤੇ ਉਹ ਟੀਮ ਵਰਕ ਬਹੁਤ ਇੰਪੋਰਟੈਂਟ ਹੁੰਦਾ ਹੈ। ਹਾਲੇ ਤੱਕ ਤੁਹਾਡਾ ਜਿੱਦਾਂ ਤੁਹਾਡੇ ਨਾਲ ਕੰਮ ਕਰਦੇ ਨੇ ਸਾਰੇ, ਇਹ ਟੀਮ ਵਰਕ ਕਿਹੋ ਜਿਹਾ ਜਾ ਰਿਹਾ, ਜਾਂ ਤੁਸੀਂ ਕੋਈ ਸਪੈਸੀਫਿਕ ਟੀਮ ਰੱਖੀ ਹੋਈ ਕਿ ਮੈਂ ਇਹ ਬੰਦਿਆਂ ਨਾਲ ਹੀ ਕੰਮ ਕਰਨਾ ਹੈ, ਇਹਨਾਂ ਦੇ ਨਾਲ ਹੀ ਕੰਮ ਕਰੂੰਗਾ?
ਨਹੀਂ, ਇੱਦਾਂ ਨਹੀਂ ਹੁੰਦਾ ਜੀ, ਮਤਲਬ ਕਿਉਂਕਿ ਆਪਣੇ ਟੀਮ ਵਰਕ ਦੇ ਨਾਲ ਜੇ ਆਪਾਂ ਜੇ ਹਿਸਾਬ ਲਾਈਏ, ਟੀਮ ਵਰਕ ਦਾ ਮਤਲਬ ਇਹ ਨਹੀਂ ਹੈ ਵੀ ਸਿਰਫ ਮੇਰੇ ਡਾਇਰੈਕਟਰ ਦੇ ਅਸਿਸਟੈਂਟਸ ਦੇ ਥਰੂ ਹੀ ਕੰਮ ਹੋ ਰਿਹਾ। ਇੱਕ Film ਦੇ ਸੈੱਟ 'ਤੇ 150 200 ਦਾ ਕਰੂ ਕੰਮ ਕਰਦਾ ਹੈ ਨਾ, ਤਾਂ ਉਹ ਸਾਰੇ 150 ਤੋਂ 200 ਜਾਣਿਆਂ ਦਾ ਸਿੰਕ 'ਚ ਕੰਮ ਕਰਨਾ ਜ਼ਰੂਰੀ ਹੈ, ਫਿਰ ਹੀ ਪ੍ਰੋਜੈਕਟ ਬਣੂਗਾ, ਹੈ ਨਾ।
ਹੂੰ
ਉਹ ਕੋਈ ਵੀ ਇੱਕ ਬੰਦਾ ਜੇ ਪ੍ਰੋਪਰ ਕੰਮ ਨਹੀਂ ਕਰੂਗਾ ਤਾਂ ਉਹ ਕਿਤੇ ਨਾ ਕਿਤੇ ਇਫੈਕਟ ਹੋਊਗਾ। ਤਾਂ ਉਹ ਟੀਮ ਵਰਕ ਹੀ ਹੈ ਜਿਵੇਂ ਤੁਸੀਂ ਕਿਹਾ ਨਾ, ਉਹ 150 ਜਾਣਿਆਂ ਦਾ ਪ੍ਰੋਪਰ ਕੰਮ ਕਰਨਾ ਹੀ ਪ੍ਰੋਜੈਕਟ ਨੂੰ ਸਕਸੈਸਫੁਲ ਬਣਾਉਂਦਾ। ਤਾਂ ਉਹ ਤੇ ਕਈ ਵਾਰੀ ਹੁੰਦਾ ਵੀ ਜਿਵੇਂ ਹੁਣ ਮੇਰੀ ਪਰਸਨਲ ਟੀਮ ਹੋ ਸਕਦਾ ਵੀ ਹੈ ਨਾ, ਉਹ ਸੇਮ ਹੁੰਦੀ ਹੋਵੇ ਪਹਿਲੇ ਪ੍ਰੋਜੈਕਟ 'ਚ ਵੀ ਅੱਗੇ, ਕਿਉਂਕਿ ਉਹਨਾਂ ਨਾਲ ਇੱਕ ਟਿਊਨਿੰਗ ਹੋ ਜਾਂਦੀ ਹੈ, ਉਹਨਾਂ ਨੂੰ ਪਤਾ ਹੈ ਵੀ ਮੈਂ ਕੀ ਵਿਜ਼ੂਅਲਾਈਜ਼ ਕਰ ਰਿਹਾ ਹੈ ਨਾ, ਮੈਨੂੰ ਪਤਾ ਹੈ ਵੀ ਉਹ ਕੀ ਕਰ ਰਹੇ ਨੇ, ਤਾਂ ਉਹ ਈਜ਼ੀ ਹੋ ਜਾਂਦਾ।
ਹੂੰ ਬਿਲਕੁਲ।
ਬਟ ਕਈ ਵਾਰੀ ਆਪਾਂ ਨੂੰ ਐਂ ਹੁੰਦਾ ਵੀ ਜਿਵੇਂ ਜੇ ਆਪਣੇ DOP ਕਈ ਵਾਰੀ ਡਿਫਰੈਂਟ ਅਗਲੀ Film 'ਚ ਚੇਂਜ ਹੋ ਜਾਂਦੇ ਆ, ਜਾਂ ਕੋਈ ਹੋਰ ਟੈਕਨੀਸ਼ੀਅਨ, ਆਰਟ ਡਾਇਰੈਕਟਰ ਜਾਂ ਨਾ ਜਿਵੇਂ ਇੱਦਾਂ ਦਾ ਕੋਈ ਵੀ ਜੇ ਕੋਈ ਚੇਂਜ ਹੁੰਦਾ, ਤਾਂ ਉਹ ਵੀ ਕੋਈ ਮਤਲਬ ਕੋਈ ਪੰਗੇ ਵਾਲੀ ਗੱਲ ਨਹੀਂ ਹੁੰਦੀ। ਤਾਂ ਉਹ ਸਿਰਫ ਆਪਾਂ ਵਿਜ਼ਨ ਕਲੀਅਰ ਕਰਨਾ ਹੁੰਦਾ। ਆਪਾਂ ਸਾਰੇ ਜਦੋਂ ਸੇਮ ਪੇਜ 'ਤੇ ਆ ਜਾਂਦੇ ਹਾਂ ਤਾਂ ਫਿਰ ਉਹ ਟੀਮ ਵਰਕ ਆਪੇ ਹੀ ਕੰਮ ਕਰਨਾ ਚਾਲੂ ਕਰ ਦਿੰਦਾ।
ਤੁਸੀਂ ਜਿੱਦਾਂ ਕਿਹਾ ਕਿ ਆਪਾਂ ਅਗਲੀ ਵੀ ਉਹੀ ਟੀਮ ਰੱਖ ਰਹੇ ਹਾਂ, Gurnambhullar ਦਾ ਜ਼ਿਕਰ ਕੀਤਾ ਤੁਸੀਂ, Gurnambhullar ਨਾਲ ਕੰਮ ਕਰਨਾ ਕਿਹੋ ਜਿਹਾ? ਕਿਉਂਕਿ ਉਹਨਾਂ ਦੇ ਨਾਲ ਜਿੰਨੀ ਵਾਰੀ ਮੈਂ ਮੁਲਾਕਾਤ ਕੀਤੀ, ਉਹ ਇੱਕ ਅਲੱਗ ਹੀ ਜ਼ੋਨ ਦੇ ਵਿੱਚ ਹੁੰਦੇ ਨੇ, ਓਵਰ ਹੈਪੀ, ਖੁਸ਼ ਔਰ ਸਾਰਿਆਂ ਨੂੰ ਆਪਣੇ ਨਾਲ ਉੱਦਾਂ ਐਂਟਰਟੇਨ ਕਰਦੇ ਰਹਿੰਦੇ ਨੇ।
ਹਾਂਜੀ,
ਸੈੱਟ ਤੇ ਕਿਹੋ ਜਿਹਾ ਰਹਿੰਦੇ ਨੇ?
ਉਹ ਜਿਵੇਂ ਤੁਸੀਂ ਦੱਸਿਆ ਉਹ ਉਵੇਂ ਹੀ ਹੁੰਦੇ ਜੀ। ਉਹ ਐਕਚੁਅਲੀ ਜਿਵੇਂ ਇੱਕ ਆਰਟਿਸਟ ਬੰਦਾ ਨਾ, ਮਤਲਬ ਕਈ ਵਾਰੀ ਕਹਿੰਦੇ ਵੀ ਬਹੁਤ ਵੀਅਰਡ ਹੁੰਦਾ ਹੈ ਨਾ, ਉਹ ਓਵਰ ਹੈਪੀ ਵੀ ਹੁੰਦਾ, ਓਵਰ ਸੈਡ ਵੀ ਹੁੰਦਾ ਹੈ ਨਾ।
ਹੂੰ ਹੂੰ
ਮਤਲਬ ਜੇ ਉਹ ਇਮੋਸ਼ਨਸ ਪੀਕ 'ਤੇ ਹੀ ਹੁੰਦਾ ਉਹਨਾਂ ਦਾ, ਕਿਉਂਕਿ ਆਰਟਿਸਟ ਹੁੰਦੇ ਨਾ, ਤਾਂ ਉਹ ਜਿਵੇਂ ਤੁਸੀਂ ਕਿਹਾ ਵੀ ਉਹ ਸੈੱਟ 'ਤੇ ਵੀ ਫਿਰ ਉਹ ਮਖੌਲ ਜੇ ਚੱਲ ਰਿਹਾ ਤਾਂ ਉਹ ਪੂਰੇ ਖੁਸ਼ ਹੈ, ਹੈ ਨਾ, ਵੀ ਹਾਸਾ ਮਖੌਲ ਚੱਲ ਰਿਹਾ।
ਹੂੰ
ਜੇ ਕੋਈ ਸੀਨ ਸੀਰੀਅਸ ਹੈ ਤਾਂ ਫਿਰ ਉਹ ਉਸ ਮੂਡ 'ਚ ਹੀ ਹੈ ਨਾ, ਵੀ ਫਿਰ ਉਹ ਗੱਲ ਨਹੀਂ ਕਰ ਰਹੇ, ਉਹ ਬੈਠੇ ਆ ਉਹਦਾ ਚੁੱਪਚਾਪ, ਹੈ ਨਾ।
ਹੂੰ ਅੱਛਾ।
ਤਾਂ ਅਤੇ ਇਹ ਚੀਜ਼ਾਂ ਮੈਨੂੰ ਲੱਗਦਾ ਇੱਕ ਆਰਟਿਸਟ ਲਈ ਵਧੀਆ ਵੀ ਹੈ ਨਾ, ਉਹ ਕਰਾਫਟ 'ਤੇ ਜਦੋਂ ਕੰਮ ਕਰਦਾ, ਜਦੋਂ ਉਹਨੂੰ ਪਤਾ ਹੈ ਵੀ ਹਾਂ ਵੀ ਸੀਨ ਹੀ ਹਾਸੇ ਮਖੌਲ ਵਾਲਾ ਹੈ, ਤਾਂ ਉਹ ਮੂਡ ਹੀ ਉੱਦਾਂ ਕ੍ਰੀਏਟ ਕਰਕੇ ਰੱਖਦੇ ਆ ਨਾ।
ਹੂੰ ਹੂੰ ਹੂੰ
ਜੇ ਉਹ ਸੀਨ ਸੀਰੀਅਸ ਹੈ, ਜਿਵੇਂ ਕਿ ਲੇਖ 'ਚ ਬਹੁਤ ਇੱਦਾਂ ਦੇ ਸੀਨ ਸੀਗੇ ਨਾ, ਅਤੇ ਉਹ ਆਪਦਾ ਉਸ ਜ਼ੋਨ 'ਚ ਬੈਠੇ ਰਹਿੰਦੇ ਸੀ, ਹੈ ਨਾ, ਅਤੇ ਇੱਕ ਸਾਈਡ 'ਤੇ ਉਹ ਮੂਡ 'ਚ ਉਹ ਚੀਜ਼ਾਂ, ਤਾਂ ਉਹ ਉੱਦਾਂ ਹੈ ਵੀ ਉਹ ਡਿਪੈਂਡ ਕਰਦਾ ਵੀ ਕਿੱਦਾਂ ਦੀ Film ਕਰ ਰਹੇ ਆ, ਕਿੱਦਾਂ ਦਾ ਸੀਨ ਕਰ ਰਹੇ ਆ।
ਬਿਲਕੁਲ। ਹੂੰ ਹੂੰ
ਅਤੇ ਉਹ ਐਜ਼ ਸੱਚ ਮਤਲਬ ਜੇ ਉੱਦਾਂ ਗੱਲ ਕਰੀਏ ਤਾਂ ਜਿਵੇਂ ਤੁਸੀਂ ਹੁਣੇ ਕਿਹਾ ਨਾ, ਬਹੁਤ ਪੋਜ਼ੀਟਿਵ ਹੈ ਉਹ, ਪੋਜ਼ੀਟਿਵਲੀ ਸਾਰਿਆਂ ਨਾਲ ਗੱਲ ਕਰਦੇ ਹੈ।
ਰਾਈਟ।
ਜੇ ਮਿਲੋ ਜਾ ਕੇ ਤਾਂ ਉਹ ਰੂਹ ਖੁਸ਼ ਹੋਣ ਵਾਲੀ ਗੱਲ ਹੋ ਜਾਂਦੀ ਹੈ, ਤਾਂ ਉਹ ਇੱਦਾਂ ਦੇ ਇਨਸਾਨ ਹੈ।
ਤੇ ਫਿਰ ਪ੍ਰਾਂਜਲ, ਮਾਹੀ, ਪ੍ਰਾਂਜਲ ਦੇ ਬਾਰੇ ਥੋੜ੍ਹੀ ਜਿਹੀ ਗੱਲ ਜ਼ਰੂਰ ਕਰਾਂਗੇ।
ਅੱਛਾ ਹਾਂਜੀ, ਪ੍ਰਾਂਜਲ ਬਾਰੇ ਆਪਾਂ ਗੱਲ ਕਰਦੇ ਰਹਿ ਗਏ, ਹਾਂ।
ਹਾਂ, ਪ੍ਰਾਂਜਲ ਰਹਿ ਗਏ ਪ੍ਰਾਂਜਲ ਦੀ ਨਾ। ਪ੍ਰਾਂਜਲ ਦੇ ਨਾਲ ਕਿਹੋ ਜਿਹਾ ਐਕਸਪੀਰੀਅੰਸ ਰਿਹਾ? ਕਿਉਂਕਿ ਉਹ ਜਿਸ ਤਰੀਕੇ ਦੀ ਹਰਿਆਣੇ ਦੀ ਛੋਰੀ, ਜਿੱਦਾਂ ਉਹਨਾਂ ਦੀ ਰੀਲਸ ਦੇਖਣ ਨੂੰ ਮਿਲਦੀਆਂ ਨੇ ਲੋਕਾਂ ਦੇ ਵਿੱਚ, ਸੈੱਟ ਤੇ ਕਿਹੋ ਜਿਹੇ?
ਉਹਨਾਂ ਦਾ ਵੀ ਨਾ ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਸੀਗਾ ਵੀ ਐਕਸਪੀਰੀਅੰਸ, ਜੇ ਤੁਸੀਂ ਪ੍ਰਾਂਜਲ ਨੂੰ ਪੁੱਛੋਗੇ ਤਾਂ ਤੁਹਾਨੂੰ ਜ਼ਿਆਦਾ ਬੈਟਰ ਪਤਾ ਲੱਗੂਗਾ। ਮੈਨੂੰ ਪ੍ਰਾਂਜਲ ਨੇ ਕਿਹਾ ਸੀਗਾ ਵੀ ਹੁਣ ਮੈਂ, ਤੁਸੀਂ ਕਹੋਗੇ ਵੀ ਉਹਦਾ ਐਕਸਪੀਰੀਅੰਸ ਦੱਸ ਰਿਹਾ, ਉਹ ਬੋਥ ਵੇਜ਼ ਸੀਗਾ, ਹੈ ਨਾ।
ਹੂੰ
ਮੈਨੂੰ ਪ੍ਰਾਂਜਲ ਨੇ ਇੱਕ ਦਿਨ ਕਿਹਾ ਸੀਗਾ ਜਦੋਂ ਅਸੀਂ ਸ਼ੂਟ ਕਰ ਰਹੇ ਸੀਗੇ, ਕਹਿੰਦੇ ਤੁਸੀਂ ਨਾ ਮੈਨੂੰ ਇਸ ਸੈੱਟ 'ਤੇ ਲਿਆ ਕੇ ਵਿਗਾੜਤਾ ਹੈ, ਵੀ ਮੇਰਾ ਹੁਣ ਕਿਸੇ ਹੋਰ ਸੈੱਟ 'ਤੇ ਜਾਣ ਦਾ ਜੀਅ ਨਹੀਂ ਕਰਦਾ, ਵੀ ਇੰਨਾ ਪੋਜ਼ੀਟਿਵਲੀ ਮਾਹੌਲ ਹੁੰਦਾ ਨਾ ਇੱਥੇ।
ਅੱਛਾ। ਹੂੰ ਹੂੰ
ਅਤੇ ਮੈਂ ਕਿਹਾ ਯਾਰ ਇਹ ਤਾਂ ਬਹੁਤ ਵਧੀਆ ਕੰਪਲੀਮੈਂਟ ਹੈ ਨਾ।
ਹਾਂ।
ਅਤੇ ਤਾਂ ਉਹ ਅਸੀਂ ਮਤਲਬ ਇੰਨਾ ਰਿਲੈਕਸ ਸ਼ੂਟ ਕਰਦੇ ਸੀਗੇ, ਤਾਂ ਉਹ ਪ੍ਰਾਂਜਲ ਵੀ ਬਹੁਤ ਕੰਫਰਟੇਬਲ ਸੀਗੀ। ਅੱਛਾ, ਅਤੇ ਪ੍ਰਾਂਜਲ ਦੇ ਕਰੈਕਟਰ ਵਾਸਤੇ, ਜੋ ਪ੍ਰਾਂਜਲ ਦਾ ਕਰੈਕਟਰ Film 'ਚ ਸੀ ਨਾ, ਤਾਂ ਉਹਦੇ ਲਈ ਵੀ ਅਸੀਂ ਬਹੁਤ ਸੋਚਦੇ ਸੀਗੇ ਨਾ ਵੀ ਕਿਹੜਾ ਸਾਨੂੰ ਲੱਗਦਾ ਸੀ, ਕਿਉਂਕਿ ਪ੍ਰਾਂਜਲ ਦਾ ਤਾਂ ਬਿਲਕੁਲ ਹੀ ਨਾਨ ਫਿਲਮੀ ਬੈਕਗਰਾਊਂਡ ਸੀ ਨਾ।
ਹੂੰ
ਉਹਨਾਂ ਨੇ ਫਿਲਮਾਂ ਬਾਰੇ ਹਜੇ ਤੱਕ ਕੁਛ ਵੀ ਇੱਕ ਕਦਮ ਵੀ ਨਹੀਂ ਚੱਕਿਆ ਨਾ ਕੁਛ।
ਤਾਂ ਉਹ ਕੇਰਾਂ ਜਦੋਂ ਅਸੀਂ ਫਸਟ ਟਾਈਮ ਸੋਚ ਰਹੇ ਸੀ ਯਾਰ ਵੀ ਕਰੀਏ ਨਾ ਕਰੀਏ, ਹੈ ਨਾ, ਉਹ ਵੀ ਪ੍ਰਾਂਜਲ ਵੀ ਸੋਚ ਰਹੇ ਸੀ ਜਦੋਂ ਉਹਨਾਂ ਨੂੰ ਅਸੀਂ ਅਪਰੋਚ ਕੀਤਾ ਵੀ ਯਾਰ ਮੈਂ ਕਰਾਂ ਕਿ ਨਾ ਕਰਾਂ, ਹੈ ਨਾ। ਤਾਂ ਉਹ ਡਾਊਟਫੁਲ ਉਹ ਵੀ ਸੀਗੇ, ਅਸੀਂ ਵੀ ਸੀ। ਬਟ ਜਦੋਂ ਚੀਜ਼ਾਂ ਵਰਕਆਊਟ ਕਰਨ ਲੱਗ ਗਈਆਂ ਤੇ ਜਦੋਂ ਅਸੀਂ ਸੈੱਟ 'ਤੇ ਗਏ ਤੇ ਜਦੋਂ ਪਰਫੋਰਮ ਕਰਨ ਲੱਗ ਗਏ, ਤਾਂ ਉਹ ਵੀ ਬਿਲਕੁਲ ਰਾਈਟ ਡਿਸੀਜਨ ਸੀਗਾ ਉਹ ਬਹੁਤ।
ਲੇਕਿਨ ਦੋ ਇੱਦਾਂ ਦੇ ਬੰਦੇ ਲੈਣੇ ਜਿਨ੍ਹਾਂ ਨੇ ਐਕਟਿੰਗ ਕੀਤੀ ਨਹੀਂ ਹਜੇ ਪੂਰਨ ਤੌਰ ਤੇ, ਗਾਣਿਆਂ 'ਚ ਤਾਂ ਕੀਤੀ ਹੈ ਲੇਕਿਨ ਪੂਰਨ ਤੌਰ ਤੇ ਐਕਟਿੰਗ ਨਹੀਂ ਕੀਤੀ।
ਹਾਂਜੀ ਹਾਂਜੀ
ਉਹ ਤੁਹਾਡੇ ਦਿਲ ਦੇ ਵਿੱਚ ਸਵਾਲ ਵੀ ਹੋਊਗਾ, ਯਾਰ Script ਦੇ ਹਿਸਾਬ ਦੇ ਨਾਲ ਐਕਟਿੰਗ ਕਰਨਾ ਸੌਖੀ ਚੀਜ਼ ਨਹੀਂ ਹੈ।
ਹਾਂਜੀ ਹਾਂਜੀ।
ਉਹ ਕਿੰਨਾ ਕੁ ਤੁਹਾਡੇ ਲਈ ਐਕਸਪੀਰੀਅੰਸ ਰਿਹਾ ਜਾਂ ਲੱਗਾ ਕਿ ਇਹ ਬਿਲਕੁਲ ਰਾਈਟ ਡਿਸੀਜਨ ਸੀਗਾ ਕਿ ਅਗਰ ਅਸੀਂ ਚੁਣਿਆ ਤੇ?
ਉਹ ਜਿਵੇਂ ਮੈਂ ਤੁਹਾਨੂੰ ਦੱਸਿਆ ਜੀ, ਮਾਹੀ ਦਾ ਕੁਛ ਚੀਜ਼ਾਂ ਉਹਨਾਂ ਦੇ ਪਰਸਨਲ ਲਾਈਫ 'ਚ ਕੁਛ ਚੀਜ਼ਾਂ ਜਿਹੜੀਆਂ ਮੈਨੂੰ ਇੱਦਾਂ ਲੱਗਦਾ ਸੀ ਵੀ ਉਹ ਕਰੈਕਟਰ 'ਤੇ, ਹੈ ਨਾ, ਬਹੁਤ ਵਧੀਆ ਜੈਲ ਕਰਦੀਆਂ। ਸੇਮ ਪ੍ਰਾਂਜਲ ਦਾ ਵੀ ਸੀਗਾ ਨਾ, ਪ੍ਰਾਂਜਲ ਦਾ ਇੱਕ ਕਿਊਟਨੈਸ ਚਾਹੀਦੀ ਸੀਗੀ, ਹੈ ਨਾ, ਤਾਂ ਉਹ ਸਭ ਚੀਜ਼ਾਂ ਉਹ ਉਹਨਾਂ 'ਤੇ ਜੈਲ ਕਰ ਰਹੀਆਂ ਸੀ, ਹੈ ਨਾ। ਅਤੇ ਦੂਜੀ ਚੀਜ਼ ਜਿਵੇਂ ਜੇ ਕੋਈ ਜਿਨ੍ਹਾਂ ਨੇ ਪਹਿਲਾਂ ਡਾਇਲੋਗ ਡਿਲੀਵਰੀ ਨਹੀਂ ਕੀਤੀ, ਜਦੋਂ ਉਹ ਆ ਕੇ ਡਾਇਲੋਗ ਡਿਲੀਵਰੀ, ਜਿਵੇਂ ਤੁਸੀਂ ਕਿਹਾ ਐਕਟਿੰਗ ਕਰਨਾ ਬਹੁਤ ਔਖਾ ਕੰਮ ਹੁੰਦਾ ਹੈ ਨਾ, ਅਤੇ ਉਹ ਜਦੋਂ ਆਪਾਂ ਉਹ 'ਤੇ ਮਿਹਨਤ ਕਰਾਂਗੇ ਤਾਂ ਉਹ ਚੀਜ਼ ਪੋਸੀਬਲ ਹੁੰਦੀ ਹੈ ਨਾ। ਤਾਂ ਉਹਨਾਂ ਦੋਹਾਂ ਨੇ ਉਹ 'ਤੇ ਮਿਹਨਤ ਕੀਤੀ ਹੈ ਨਾ, ਮਤਲਬ ਵੀ ਮਾਹੀ ਸ਼ਰਮਾ ਨੇ ਵੀ ਬਹੁਤ ਮਿਹਨਤ ਕੀਤੀ ਉਸ ਕਰੈਕਟਰ ਲਈ, ਹੈ ਨਾ। ਉਹ ਪੂਰਾ ਪ੍ਰਿਪੇਅਰ ਹੋ ਕੇ ਆਉਂਦੇ ਸੀਗੇ, ਸੀਨ ਰੱਟਿਆ ਹੋਇਆ ਹੁੰਦਾ ਸੀ, ਹੈ ਨਾ, ਪੂਰਾ ਸਮਝ ਕੇ ਫਿਰ ਆ ਕੇ ਮੇਰੇ ਨਾਲ ਡਿਸਕਸ਼ਨਸ ਕਰਨਾ, ਹੈ ਨਾ। ਪ੍ਰਾਂਜਲ ਨਾਲ ਮੈਨੂੰ ਯਾਦ ਹੈ ਇੱਕ ਵਾਰੀ ਮਤਲਬ ਅਸੀਂ ਕੁਛ ਕਲਾਈਮੈਕਸ ਕਰ ਰਹੇ ਸੀ, ਹੈ ਨਾ, ਟਾਈਪ, 'ਤੇ ਕੁਛ 20-25 ਰੀਟੇਕ ਹੋ ਗਏ ਸੀ, ਹੈ ਨਾ, ਤੇ ਬਟ ਫਿਰ ਵੀ, ਹੈ ਨਾ, ਤੇ ਅੱਛਾ ਉੱਦਣ ਉਹ ਤਬੀਅਤ ਵੀ ਠੀਕ ਨਹੀਂ ਸੀ ਪ੍ਰਾਂਜਲ ਦੀ, ਹੈ ਨਾ, ਬਟ ਫਿਰ ਵੀ ਉਹੀ ਐਨਰਜੀ ਨਾਲ ਵੀ ਅੱਛਾ ਕੀ ਗਲਤ ਜਾ ਰਿਹਾ ਮੈਨੂੰ ਦੱਸੋ, ਹੈ ਨਾ, ਬਾਰ ਬਾਰ। ਤਾਂ ਉਹ ਕਈ ਵਾਰੀ ਹੁੰਦਾ ਨਾ ਐਕਟਰ ਯਾਰ 20-25 ਰੀਟੇਕ ਹੋ ਗਏ ਤਾਂ ਐਨਰਜੀ ਡਾਊਨ ਹੀ ਜਾਂਦੀ ਜਾਂਦੀ ਹੈ ਯਾਰ ਵੀ, ਹੈ ਨਾ।
ਰਾਈਟ, ਬਿਲਕੁਲ ਬਿਲਕੁਲ।
ਤਾਂ ਉਹ ਬਟ ਉਹ ਫਿਰ ਵੀ, ਹੈ ਨਾ, ਉੱਦਾਂ ਹੀ ਪਰਫੋਰਮ ਕਰਨਾ ਉਹ ਸਾਰੀਆਂ ਚੀਜ਼ਾਂ, ਤਾਂ ਉਹ ਬਹੁਤ ਵਧੀਆ ਕੀਤਾ ਉਹਨਾਂ ਨੇ, ਦੋਹਾਂ ਜਾਣਿਆਂ ਨੇ ਬਹੁਤ ਵਧੀਆ ਪਰਫੋਰਮ ਕੀਤਾ।
ਇੱਕ ਆਖਰੀ ਸਵਾਲ ਤੁਹਾਡੇ ਤੋਂ ਜ਼ਰੂਰ ਪੁੱਛੂੰਗੀ, ਇਹ ਦਰਸ਼ਕਾਂ ਦਾ ਸਵਾਲ ਹੈ ਕਿ ਹੁਣ ਤੁਸੀਂ ਇੰਡੀਆ ਦੇ ਵਿੱਚ ਕਦੋਂ ਲਾਂਚ ਕਰ ਰਹੇ ਹੋ, ਕਦੋਂ ਕਲੈਰਿਟੀ ਹੋਏਗੀ ਸਾਰਿਆਂ ਨੂੰ ਕਿ ਇੰਡੀਆ ਦੇ ਵਿੱਚ ਇਹ ਮੂਵੀ ਆ ਰਹੀ ਹੈ?
ਅੱਛਾ ਜੀ, ਇੰਡੀਆ ਤੋਂ ਬਾਹਰ ਸਭ ਜਗ੍ਹਾ ਰਿਲੀਜ਼ ਹੋ ਗਈ ਹੈ ਅਤੇ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਜਲਦੀ ਤੋਂ ਜਲਦੀ ਹੀ ਇੰਡੀਆ ਦੇ ਵਿੱਚ ਰਿਲੀਜ਼ ਹੋ ਜਾਵੇ। ਬਸ ਇੱਕ ਤਰੀਕ ਨੂੰ ਇਲੈਕਸ਼ਨਸ ਨੇ ਅਤੇ ਅਸੀਂ ਮੈਨੂੰ ਲੱਗਦਾ ਟਿਊਜ਼ਡੇ ਜਾਂ ਵੈਡਨਸਡੇ ਤੱਕ ਕਲੀਅਰ ਕਰ ਦਾਂਗੇ ਵੀ ਇੰਡੀਆ ਦੀ ਰਿਲੀਜ਼ ਡੇਟ ਕੀ ਹੋਊਗੀ।
ਚਲੋ, ਅਸੀਂ ਉਮੀਦ ਕਰਦੇ ਹਾਂ ਕਿ ਇੰਡੀਆ ਦੇ ਵਿੱਚ ਲੋਕਾਂ ਨੂੰ ਜਲਦੀ ਇਹ ਮੂਵੀ ਦੇਖਣ ਨੂੰ ਮਿਲੇ, ਕਿਉਂਕਿ ਲੋਕਾਂ ਦੇ ਵਿੱਚ ਜਿਹੜੀ ਐਕਸਾਈਟਮੈਂਟ ਟ੍ਰੇਲਰ ਨੂੰ ਦੇਖਣ ਤੋਂ ਬਾਅਦ ਆਈ ਹੋਈ ਹੈ ਉਹ ਸੰਭਾਲਣੀ ਔਖੀ ਹੈ ਇਸ ਵਕਤ, ਤੇ ਅਸੀਂ ਉਮੀਦ ਕਰਦੇ ਹਾਂ ਕਿ ਲੋਕਾਂ ਨੂੰ ਇਹ ਉਨੀ ਹੀ ਪਸੰਦ ਆਵੇ ਜਿੰਨੀ ਇਸ ਮੂਵੀ ਦੇ ਪਿੱਛੇ ਸਾਰੀ ਟੀਮ ਨੇ ਮਿਹਨਤ ਕੀਤੀ ਹੈ। ਇਸੇ ਤਰੀਕੇ ਦੇ ਨਾਲ ਅਸੀਂ ਹਰ ਹਫਤੇ ਤੁਹਾਡੇ ਲਈ ਆਪਣਾ ਪ੍ਰੋਗਰਾਮ ਕੈਫੇ Punjabi ਲੈ ਕੇ ਆਉਂਦੇ ਰਵਾਂਗੇ। ਤੁਸੀਂ ਦੇਖਦੇ ਰਹਿਣਾ ਹੈ global punjab tv ਤੇ ਮੈਨੂੰ ਅਨੂਜਾ ਸ਼ਰਮਾ ਨੂੰ ਦਿਓ ਇਜਾਜ਼ਤ। ਨਮਸਕਾਰ।